ਲਓ ਜੀ, ਅੱਜ ਲਾਸਟ ਵਲੌਗ ਦੀ ਸਟਾਰਟਿੰਗ ਕਰ ਦਿੰਨੇ ਆ। ਹੁਣ ਅੱਜ ਤੋਂ ਬਾਅਦ ਜੀ ਵਲੌਗ ਨਹੀਂ ਆਉਣੇ ਆਪਣੇ, ਠੀਕ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਦੱਸੋ ਕੀ ਹਾਲ ਚਾਲ ਨੇ? ਕਬੂਤਰ ਕਬੂਤਰ ਠੀਕ ਆ ਜੀ? ਸਾਰੇ ਵੀਰਾਂ ਦੇ ਘਰ ਪਰਿਵਾਰ ਸੈੱਟ ਨੇ? ਤੇ ਆਜੋ ਬਈ, ਅੱਜ ਦੀ ਲਾਸਟ ਵੀਡੀਓ ਸ਼ੂਟ ਕਰੀ ਜਾਂਦੇ ਆਪਾਂ, ਠੀਕ ਆ ਬਈ। ਲਗਭਗ ਇਹ ਲਾਸਟ ਵੀਡੀਓ ਹੀ ਆ, ਠੀਕ ਆ ਬਈ। ਮਤਲਬ ਦੋ ਤਿੰਨ ਮਹੀਨੇ ਹੁਣ ਆਪਾਂ ਵੀਡੀਓ ਪਾਉਣੀ ਬੰਦ ਕਰਨੀ ਆ। ਉਹਦੇ ਸਾਹਮਣੇ ਰੀਜ਼ਨ ਆ, ਪਹਿਲਾ ਰੀਜ਼ਨ ਇਹ ਆ ਬਈ ਆਪਣਾ ਫੋਨ ਖਰਾਬ ਹੋ ਚੁੱਕਿਆ, ਆਈਫੋਨ ਗਿਆਰਾਂ। ਇਹਦਾ ਮਾਈਕ ਜਿਹੜਾ ਬੈਕ ਜਿੱਥੋਂ ਹੁਣ ਵੀ ਕੈਮਰੇ ਤੋਂ ਵੀਡੀਓ ਰਿਕਾਰਡ ਕਰਦੇ ਆ ਵਲੌਗ, ਉਦੋਂ ਇਹਦਾ ਬੈਕ ਵੀ ਆਵਾਜ਼ ਰਿਕਾਰਡ ਨਹੀਂ ਕਰਦਾ, ਠੀਕ ਆ ਬਈ। ਤੇ ਤਾਂ ਕਰਕੇ ਆ ਮੈਂ ਕਿਸੇ ਹੋਰ ਫੋਨ ਤੋਂ ਰਿਕਾਰਡ ਕਰੀ ਜਾਂਦਾ, ਕੁਆਲਿਟੀ ਥੋੜੀ ਜਿਹੀ ਐਡਜਸਟ ਕਰ ਲਿਓ। ਤੇ ਉਹ ਆਵਾਜ਼ ਨਹੀਂ ਰਿਕਾਰਡ ਕਰਦਾ ਤਾਂ ਕਰਕੇ, ਤੇ ਉਹਦੇ ਕਰਕੇ ਬਈ ਵਲੌਗ ਨਹੀਂ ਸ਼ੂਟ ਹੁੰਦੇ। ਜੇ ਆਵਾਜ਼ ਨਾ ਆਈ ਤੇ ਫਿਰ ਵੀਡੀਓ ਬਣਾਉਣ ਦਾ ਫਾਇਦਾ ਕੀ ਹੈ? ਤੇ ਤਾਂ ਕਰਕੇ ਬਈ ਫਿਰ ਆਪਣਾ ਵੀ ਮੈਂ ਹਜੇ ਨਵਾਂ ਫੋਨ ਫਿਰ ਮੈਨੂੰ ਲੈਣਾ ਪਊਗਾ। ਤੇ ਬਈ ਹੁਣ ਕੇਰਾਂ ਦਾ ਆਪਣੇ ਕੋਲ ਵੀ ਮਤਲਬ ਪੈਸੇ ਹੈ ਨਹੀਂ, ਦੋ ਤਿੰਨ ਮਹੀਨੇ ਤਾਂ ਬਈ ਆਪਣੇ ਤੋਂ ਲਿਆ ਨਹੀਂ ਜਾਣਾ ਆਈਫੋਨ, ਠੀਕ ਆ ਬਈ, ਨਵਾਂ। ਤੇ ਆਈਫੋਨ ਤੋਂ ਬਗੈਰ ਵੀਡੀਓ ਨਹੀਂ ਬਣਦੀ, ਤੇ ਇਹਦੀ ਮਾਈਕ ਖਰਾਬ ਹੋ ਗਿਆ ਆਈਫੋਨ ਗਿਆਰਾਂ ਦਾ, ਤੇ ਆ ਕਿਸੇ ਹੋਰ ਫੋਨ ਤੋਂ ਸ਼ੂਟ ਕਰੀ ਜਾਂਦਾ ਤਾਂ ਕਰਕੇ। ਤੇ ਘਰ ਦੇ ਕਹਿੰਦੇ ਵੀ ਰੁਕ ਜਾ, ਘਰ ਦੇ ਤੇ ਛੇ ਸੱਤ ਮਹੀਨਿਆਂ ਦਾ ਕਹਿੰਦੇ ਆ, ਪਰ ਥੋੜੇ ਮੋਟੇ ਇਧਰੋਂ ਉਧਰੋਂ ਆਪਾਂ ਜੋੜ ਜੂੜ ਲਵਾਂਗੇ। ਤੇ ਤਾਂ ਕਰਕੇ ਤਿੰਨ ਕੁ ਮਹੀਨੇ ਤੱਕ ਵੀ ਵਲੌਗ ਆਪਣੇ ਜਮਾਂ ਬੰਦ ਆ, ਜਮਾਂ ਬੰਦ, ਇੱਕ ਵੀ ਨਹੀਂ ਵਲੌਗ ਆਉਂਦਾ। ਤੇ ਉਹ ਸ਼ੋਰਟ ਵੀਡੀਓ ਪਾਇਆ ਕਰਾਂਗੇ ਜੇ ਬਈ ਬਣੀ ਤਾਂ, ਠੀਕ ਆ ਬਈ, ਕਿਸੇ ਦੇ ਕਿਸੇ ਨੇ ਜਾਂ ਗੁਰਪ੍ਰੀਤ ਦੇ ਜਾਂ ਜਸ਼ਨ ਦੇ ਫੋਨ ਤੋਂ, ਤਾਂ ਕਰਕੇ। ਪਰ ਕੋਈ ਨਹੀਂ ਬਈ, ਫੋਨ ਤਾਂ ਲਵਾਂਗੇ ਹੁਣ ਆਪਣਾ, ਇੰਨੇ ਤਿੰਨ ਚਾਰ ਸਾਲਾਂ ਦੀ ਮਿਹਨਤ ਆ, ਮਿਹਨਤ ਚੈਨਲ ਤੇ, ਇਹ ਤਾਂ ਨਹੀਂ ਛੱਡਦੇ ਚੈਨਲ, ਪਰ ਕੋਈ ਪਤਾ ਨਹੀਂ ਬਈ ਚੈਨਲ ਛੱਡਣਾ ਵੀ ਪੈ ਜੇ, ਤਾਂ ਕਰਕੇ। ਤੇ ਕੇਰਾਂ ਤੁਸੀਂ ਬਈ ਆਹ ਵੀਡੀਓ ਤੇ ਐਡਜਸਟ ਕਰ ਲਿਓ, ਜੇ ਵਲੌਗ ਪਿਛਲੇ ਵਲੌਗ ਵੇਖ ਵੂਖ ਲਿਓ ਯਾਰ, ਠੀਕ ਹੈ ਜੀ। ਤੇ ਹੁਣ ਫਿਰ ਨਵੇਂ ਵਲੌਗਾਂ 'ਚ ਹੀ ਮਿਲਾਂਗੇ ਲਗਭਗ ਤਿੰਨ ਚਾਰ ਮਹੀਨਿਆਂ ਬਾਅਦ। ਤੇ ਇੱਧਰ ਲਾਸਟ ਵਾਰ ਤੁਹਾਨੂੰ ਕਬੂਤਰ ਲਓ ਜੀ, ਤੇ ਹੁਣ ਆ ਲਾਸਟ ਵਾਰ ਆਪਣੇ ਕਬੂਤਰ ਦੇਖ ਲਓ ਜੀ। ਤੇ ਅਗਲੇ ਹੁਣ ਜਦੋਂ ਵਲੌਗ ਬਣਾਵਾਂਗੇ ਇਹਨਾਂ ਦੇ ਬੱਚੇ ਬੁੱਚੇ ਕਢਾ ਲਾਂਗੇ ਉਹਨੇ ਤੱਕ, ਠੀਕ ਹੈ ਜੀ। ਬੱਚੇ ਤਾਂ ਹੁਣ ਅੱਗੇ ਕੀ ਕਢਾਉਣੇ ਆ, ਤੇ ਬਾਕੀ ਵੇਖੋ ਜੋ ਰੱਬ ਨੂੰ ਮਨਜ਼ੂਰ। ਤੇ ਇੱਧਰ ਆਪਣੇ ਆਹ ਇੱਧਰ ਵੀ ਸ਼ੌਂਕ ਕਰਾ ਦਈਏ ਲਾਸਟ ਵਾਰ, ਉਦੋਂ ਮੁੜ ਕੇ ਵਲੌਗ ਨਹੀਂ ਆਉਣੇ। ਆ ਲਓ ਜੀ, ਆ ਚੈੱਕ ਕਰ ਲਓ ਲਾਸਟ ਵਾਰ ਆਪਣੇ ਆਹ ਕਬੂਤਰ ਜੀ। ਤੇ ਬਸ ਹੁਣ ਤੇ ਮੈਂ ਕਿਹਾ ਬਾਈਆਂ ਨੂੰ ਦੱਸ ਦਈਏ ਵੀ ਕਿਹੜੀ ਗੱਲ ਕਰਕੇ ਵਲੌਗ ਨਹੀਂ ਆਉਣੇ, ਤੇ ਤਾਂ ਕਰਕੇ ਮੈਂ ਕਿਹਾ ਕਿਤੇ ਬਾਈ ਕਹਿ ਦੇਣ ਵੀ ਕੀ ਚੱਕਰ ਹੋ ਗਿਆ, ਵਲੌਗ ਵਲੂਗ ਨਹੀਂ ਪਾਉਂਦਾ, ਤਾਂ ਕਰਕੇ ਮੈਂ ਥੋੜਾ ਜਿਹਾ ਬਾਈਆਂ ਨੂੰ ਦੱਸ ਦੇ ਵੀ ਆਪਣਾ ਫੋਨ ਖਰਾਬ ਹੋ ਗਿਆ ਤਾਂ ਕਰਕੇ। ਪਰ ਕੋਈ ਨਹੀਂ, ਬਾਕੀ ਜੇ ਟਾਈਮ ਛੇਤੀ ਫੋਨ ਲੈ ਲਿਆ, ਮਤਲਬ ਵੀ ਦੋ ਤਿੰਨ ਮਹੀਨਿਆਂ ਤੋਂ ਪਹਿਲਾਂ ਲੈ ਗਿਆ ਤਾਂ ਪਹਿਲਾਂ ਵਲੌਗ ਪਾ ਲਾਂਗੇ, ਨਹੀਂ ਤਾਂ ਵੀ ਕਿਸੇ ਘਰਦਿਆਂ ਨੂੰ ਤੰਗ ਨਹੀਂ ਕਰਨਾ ਵੀ ਹੁਣੇ ਮੈਨੂੰ ਫੋਨ ਲੈ ਕੇ ਦਿਓ। ਜਦੋਂ ਲੈ ਕੇ ਦੇ ਦੇਣਗੇ ਬਈ ਆਪਾਂ ਉਹਦੇ ਵਲੌਗ ਪਾਉਣੇ ਸਟਾਰਟ ਕਰ ਦਾਂਗੇ। ਤੇ ਓਨਾ ਚਿਰ ਆਪਾਂ ਕਬੂਤਰਾਂ ਕੰਨੀ ਵੀ ਫੁੱਲ ਧਿਆਨ ਦੇਵਾਂਗੇ ਤੇ ਆਪਦੀ ਪੜ੍ਹਾਈ ਕੰਨੀ ਵੀ, ਤੇ ਫਿਰ ਚੈਨਲ ਕੰਨੀ ਜਦੋਂ ਫੋਨ ਆ ਗਿਆ ਉਦੋਂ ਚੈਨਲ ਕੰਨੀ ਵੀ ਧਿਆਨ ਦੇ ਦਾਂਗੇ। ਲਓ ਜੀ, ਫਿਰ ਦੋ ਤਿੰਨ ਮਹੀਨਿਆਂ ਬਾਅਦ ਮਿਲਦੇ ਆ ਜੀ ਨਵਾਂ ਫੋਨ ਲੈ ਕੇ ਤੇ ਨਵੇਂ ਕੰਟੈਕਟ ਦੇ ਨਾਲ, ਨਵੀਆਂ ਵੀਡੀਓ ਵਲੌਗ ਵੀਡੀਓ ਦੇ ਨਾਲ। ਓਨੇ ਤੱਕ ਇੱਧਰ ਉੱਧਰ ਬੱਚੇ ਬੁੱਚੇ ਨਿਕਲੇ ਆਉਣਗੇ। ਬਾਕੀ ਗੱਲ ਸ਼ੋਰਟ ਸ਼ੂਟ ਬਈ ਪਾਉਂਦੇ ਰਿਹਾ ਕਰਾਂਗੇ ਗਾਣੇ ਗੁਣੇ ਲਾ ਕੇ, ਠੀਕ ਆ ਜੀ। ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ, ਹੌਲੀ ਹੌਲੀ ਕੋਈ ਨਾ ਆਪਾਂ ਫੋਨ ਲੈ ਆਵਾਂਗੇ ਫਿਰ ਵਲੌਗ ਵਾਲਾ, ਫਿਰ ਚਾਲੂ ਕਰ ਦਾਂਗੇ ਜੀ ਕੰਮ। ਬਸ ਤੁਸੀਂ ਸਪੋਰਟ ਬਣਾਈ ਰੱਖਿਓ ਤੇ ਅਨਸਬਸਕ੍ਰਾਈਬਰ ਨਾ ਕਰ ਦਿਓ ਬਾਈ ਬਣ ਕੇ ਕਿਤੇ ਮੈਂ ਦੋ ਤਿੰਨ ਵੀਡੀਓ ਨਾ ਦੋ ਤਿੰਨ ਮਹੀਨੇ ਵੀਡੀਓ ਨਾ ਪਾਵਾਂ। ਤੁਸੀਂ ਇਹਨਾਂ ਸਬਸਕ੍ਰਾਈਬ ਕਰ ਦਿਓ, ਚੈਨਲ ਦੇ ਨਾਲ ਬਣੇ ਰਿਹਾ ਕਰੋ। ਸ਼ੋਰਟ ਸ਼ੂਟ ਪਾਉਂਦੇ ਰਿਹਾ ਕਰਾਂਗੇ, ਨਿੱਕੀ ਮੋਟੀ ਇਨਫੋਰਮੇਸ਼ਨ ਇਨਫੋਰਮੇਸ਼ਨ ਦਿੰਦੇ ਰਵਾਂਗੇ, ਠੀਕ ਹੈ ਜੀ। ਚਲੋ ਜੀ ਫਿਰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।